ਸ਼ਹਿਰ ਵਿੱਚ ਸਖਤੀ ਬੜੀ ਹੋਣੀ ਹੈ, ਫੌਜ ਬੜੀ ਹੋਵੇਗੀ, ਕਿਧਰੇ ਫੜੇ ਨਾ ਜਾਓ। ਮੇਰਾ ਪਿੰਡ ਸਹੇੜੀ ਨੇੜੇ ਹੈ, ਆਪਾਂ ਜੰਗਲ ਥਾਣੀ ਚੱਲਦੇ ਹਾਂ ਇੱਥੋਂ। ਤੋ ਜਾਣ ਬੁੱਝ ਕੇ ਰਸਤਾ ਬਦਲਿਆ ਗਿਆ, ਕਿਉਂਕਿ ਇਹਨੂੰ ਪਤਾ ਹੈ ਵੀ ਜੇ ਨਿਹੰਗ ਖਾਂ ਪਠਾਣ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਸੇਵਕ ਰੋਪੜ ਮਿਲ ਪਿਆ, ਗੁਰੂ ਪਰਿਵਾਰ ਮੇਥੋਂ ਉਹਨੇ ਲੈ ਲੈਣਾ ਤੇ ਗੁਰੂ ਗੋਬਿੰਦ ਸਿੰਘ ਤਾਈਂ ਪਹੁੰਚਾ ਦੇਣਾ, ਤੇ ਆ ਖੁਰਜੀ ਕਿੱਦਾਂ ਲੁੱਟਾਂਗਾ ਮੈਂ, ਜਿਹੜੀ ਕੋਲ ਹੈ ਮਾਤਾ ਦੇ। ਮਨ ਵਿੱਚ ਬੇਈਮਾਨੀ ਆ ਗਈ। ਔਰ ਗੰਗੂ ਦੇ ਬਾਰੇ ਗੁਰਬਿਲਾਸ ਪਾਤਸ਼ਾਹੀ ਦਸਵੀਂ ਚ ਭਾਈ ਸੁੱਖਾ ਸਿੰਘ ਨੇ ਵੀ ਲਿਖਿਆ ਹੈ, ਹੋਤੋ ਮਸੰਦ ਨੀਚ ਇੱਕ ਪਾਪੀ, ਬਿਪ ਬੰਸ ਚੰਡਾਰ ਸੋ ਖਾਪੀ, ਰੋਪਰ ਤੇ ਉਹ ਰਾਹੋ ਭੁਲਾਈ, ਨਿਜ ਪੁਰ ਕੋ ਲੈ ਗਇਓ ਕਸਾਈ। ਰੋਪੜ ਤੋਂ ਰਾਹ ਬਦਲ ਕੇ ਆਪਣੇ ਪਿੰਡ ਸਹੇੜੀ ਵੱਲ ਲੈ ਤੁਰਿਆ। ਆਪਾਂ ਇਹ ਨਹੀਂ ਕਹਿ ਸਕਦੇ ਵੀ ਗੰਗੂ ਪਹਿਲੇ ਦਿਨ ਤੋਂ ਹੀ ਬੇਈਮਾਨ ਹੋਵੇਗਾ, ਵਫਾਦਾਰ ਹੋਵੇਗਾ, ਇਸੇ ਕਰਕੇ ਤੇ ਸੇਵਾ ਕਰਦਾ ਸੀ। ਪਰ ਮਾਇਆ ਦਾ ਪ੍ਰਭਾਵ ਐਸਾ ਹੈ, ਵੱਡੇ ਵੱਡੇ ਤਿਲਕ ਜਾਂਦੇ ਨੇ। ਕਦੇ ਵਫਾਦਾਰੀ ਖੱਟਣ ਵਾਲਾ ਖਿਆਲਾਤ ਮਨ ਦੇ ਹੁਣ ਬਦਲ ਗਏ ਨੇ, ਨਮਕ ਹਰਾਮ ਕਰਨ ਨੂੰ ਉਤਾਵਲਾ ਹੈ। 8 ਪੋਹ ਦੀ ਰਾਤ ਪਿੰਡ ਕਾਈ ਨੌਰ ਹੈ, ਉੱਥੇ ਇੱਕ ਤਲਾਬ ਹੈ, ਉਹਦੇ ਕੰਢੇ ਪੈਂਦੀ ਹੈ। ਗੁਰਦੁਆਰਾ ਬਾਬੇ ਸ਼ਹੀਦਾਂ ਬਣਿਆ ਉੱਥੇ। ਸਾਰੀ ਰਾਤ ਗੰਗੂ ਜਾਗਦਾ ਰਿਹਾ ਵੀ ਕਿਸੇ ਤਰ੍ਹਾਂ ਦਾਅ ਲੱਗ ਜਾਵੇ, ਖੁਰਜੀ ਲੈ ਕੇ ਦੌੜਾਂ, ਪਰ ਇਹਦਾ ਦਾਅ ਨਹੀਂ ਲੱਗਾ। ਸਿੰਘ ਸਾਗਰ ਦੇ ਵਿੱਚ ਜ਼ਿਕਰ ਹੈ ਵੀ ਉੱਥੇ ਫਿਰ ਇਹ 8 ਪੋਹ ਦੀ ਪਰਿਵਾਰ ਵਿਛੋੜੇ ਤੋਂ ਬਾਅਦ ਦੀ ਦੂਸਰੀ ਰਾਤ ਗੁਰੂ ਪਰਿਵਾਰ ਦੀ ਗੁਜ਼ਰੀ ਹੈ। ਜ਼ੋਰਾਵਰ ਸਿੰਘ, ਫਤਿਹ ਸਿੰਘ, ਗੁਜਰੀ ਮਾਤਾ ਸਾਥ, ਕਾਈ ਨੋਰ ਕੇ ਤਲ ਕੇ ਵਸੇ ਏਕ ਪੁਰ ਰਾਤ। ਉਹ ਤਲਾਬ ਦੇ ਕੰਢੇ ਰਾਤ ਗੁਜ਼ਰ ਗਈ। 9 ਪੋਹ ਦਾ ਦਿਨ ਚੜ੍ਹਿਆ। ਇਹ ਜਿਹੜਾ ਪਿੰਡ ਕਾਈ ਨੌਰ ਹੈ, ਚੱਕ ਢੇਰੇ ਤੋਂ ਰੋਪੜ ਥਾਣੀ 27 ਕਿਲੋਮੀਟਰ ਹੈ।
ਇੱਥੋਂ ਸਹੇੜੀ ਸਿਰਫ 2 ਕਿਲੋਮੀਟਰ ਹੈ ਗੰਗੂ ਦਾ ਪਿੰਡ। ਕਹਿੰਦਾ, ਮਾਤਾ ਜੀ, ਚਲੋ ਹੁਣ ਘਰ ਜਾ ਕੇ ਹੀ ਪ੍ਰਸ਼ਾਦਾ ਛਕਦੇ ਆਂ, ਮੇਰੇ ਘਰ ਰਿਹੋ। ਜਦੋਂ ਹਾਲਾਤ ਕੁਝ ਨਰਮ ਪੈ ਗਏ, ਸਖਤਾਈ ਘਟ ਗਈ, ਤੇ ਮੈਂ ਗੁਰੂ ਗੋਬਿੰਦ ਸਿੰਘ ਤਾਈਂ ਤੁਹਾਨੂੰ ਪਹੁੰਚਾ ਦੇਵਾਂਗਾ। ਓਨਾ ਸਮਾਂ ਮੇਰੇ ਘਰ ਨੂੰ ਆਪਣਾ ਘਰ ਸਮਝਿਓ। ਪਿੰਡ ਤੋਂ ਕਿਲੋਮੀਟਰ ਬਾਹਰ ਨਾ ਢੱਕ ਵਿੱਚ ਜਾ ਕੇ, ਉਜਾੜ 'ਚ ਜਾ ਕੇ 9 ਪੋਹ ਵਾਲੇ ਦਿਨ ਮਾਤਾ ਗੁਜਰੀ ਸਾਹਿਬਜ਼ਾਦਿਆਂ ਨੂੰ ਗੰਗੂ ਬਿਠਾ ਦਿੰਦਾ ਹੈ। ਭਾਈ ਰਤਨ ਸਿੰਘ ਭੰਗੂ ਕਹਿੰਦੇ, ਲੈ ਮਾਤੋ ਨਿਜ ਗਇਓ ਗ੍ਰਾਮ, ਸਹੇੜੀ ਥੇ ਉਸਕੋ ਨਾਮ। ਉਜਾੜ ਦੇ ਵਿੱਚ ਬਹਾ ਕੇ ਪਿੰਡ ਸਹੇੜੀ ਕਹਿੰਦਾ, ਮਾਂ, ਮੈਂ ਪਿੰਡ ਜਾ ਕੇ ਵਸੋਂ ਵਿੱਚ ਹਾਲਾਤ ਵੇਖ ਆਵਾਂ ਵੀ ਕਿੰਨੀ ਕੁ ਸਖਤਾਈ ਹੈ। ਜਾ ਕੇ ਕੀ ਸੁਣਦਾ ਹੈ ਪਿੰਡ ਵਿੱਚ, ਉਹ ਡੰਕੇ ਦੀ ਚੋਟ ਤੇ ਐਲਾਨ ਹੋ ਰਿਹਾ ਹੈ, ਜਿਹੜਾ ਗੁਰੂ ਗੋਬਿੰਦ ਸਿੰਘ ਉਹਦੇ ਪਰਿਵਾਰ ਨੂੰ ਪਨਾਹ ਦੇਵੇਗਾ, ਕੋਹਲੂ ਪੀੜਿਆ ਜਾਵੇਗਾ, ਸਜ਼ਾਏ ਮੌਤ ਮਿਲੇਗੀ, ਤੇ ਜਿਹੜਾ ਗ੍ਰਿਫਤਾਰ ਕਰਵਾਵੇਗਾ, ਮੂੰਹੋਂ ਮੰਗਿਆ ਇਨਾਮ ਮਿਲੇਗਾ। ਇਹ ਡਰ ਗਿਆ ਪਿੰਡ ਜਾ ਕੇ ਵੀ ਜੇ ਮੈਂ ਦਿਨ ਚੜ੍ਹੇ, ਸਿਖਰ ਦੁਪਹਿਰੇ ਜਾਂ ਸੂਰਜ ਛਿਪਣ ਤੋਂ ਪਹਿਲਾਂ ਗੁਰੂ ਪਰਿਵਾਰ ਨੂੰ ਸਹੇੜੀ ਲਿਆਇਆ, ਲੋਕਾਂ ਵੇਖ ਲੈਣਾ, ਸ਼ਿਕਾਇਤ ਹੋ ਜਾਣੀ ਹੈ, ਮੁਗਲ ਫੌਜਾਂ ਨੇ ਮੈਨੂੰ ਵੀ ਗ੍ਰਿਫਤਾਰ ਕਰ ਲੈਣਾ, ਆ ਮਾਇਆ ਦੀ ਖੁਰਜੀ ਵੀ ਜਾਂਦੀ ਰਹਿਣੀ ਹੈ ਤੇ ਇਨਾਮ ਵੀ ਨਹੀਂ ਮਿਲਣਾ। ਉਹਨਾਂ ਸਮਝ ਲੈਣਾ ਵੀ ਇਹਨੇ ਪਨਾਹ ਦਿੱਤੀ ਹੈ ਗੁਰੂ ਪਰਿਵਾਰ ਨੂੰ। ਤੋ ਕਿਸੇ ਤਰ੍ਹਾਂ ਸੂਰਜ ਛਿਪਣ ਦੇ ਸਮੇਂ ਹੀ ਮਾਤਾ ਜੀ ਨੂੰ ਘਰ ਲਿਜਾਵਾਂ, ਰਾਤ ਖੁਰਜੀ ਚੋਰੀ ਕਰਾਂ ਤੇ ਫਿਰ ਗ੍ਰਿਫਤਾਰ ਕਰਵਾ ਦੇਵਾਂ, ਉਧਰੋਂ ਸਰਕਾਰੀ ਇਨਾਮ ਵੀ ਮਿਲ ਜਾਵੇ। ਮਾਤਾ ਜੀ ਸਾਰੀ ਦਿਹਾੜੀ ਉਡੀਕਦੇ ਰਹੇ, ਪਿੰਡੋਂ ਮੁੜਿਆ ਹੀ ਨਾ। ਉੱਥੇ ਇੱਕ ਛੰਨ ਸੀ ਉਜਾੜ ਦੇ ਵਿੱਚ ਕਿਸੇ ਫਕੀਰ ਦੀ, ਸਾਹਿਬਜ਼ਾਦਿਆਂ ਨੂੰ ਲੈ ਕੇ ਮਾਤਾ ਜੀ ਉੱਥੇ ਸਮਾਂ ਲੰਘਾ ਰਹੇ ਨੇ। ਉਹ ਫਕੀਰ ਵੀ ਕਿਧਰੇ ਆ ਗਿਆ। ਪੁੱਛਦਾ ਹੈ ਨੂਰਾਨੀ ਚਿਹਰਾ ਵੇਖ ਕੇ ਮਾਤਾ ਗੁਜਰੀ ਨੂੰ, ਇੱਥੇ ਕਿਵੇਂ ਬੈਠੇ ਹੋ? ਹੁਣ ਜਗਤ ਮਾਤਾ ਗੁਜਰੀ ਖੁਦ ਖੁਦਾ ਗੁਰੂ ਗੋਬਿੰਦ ਸਿੰਘ ਦੀ ਮਾਈ ਹੈ, ਨੀਤੀਵਾਨ ਹੈ, ਭੇਤ ਨਹੀਂ ਦੇਣਗੇ। ਕਹਿੰਦੇ, ਬਸ ਐਵੇਂ ਹੀ ਬੈਠੇ ਆਂ। ਉੱਥੇ ਗੁਰਦੁਆਰਾ ਐਮਾ ਸਾਹਿਬ ਬਣਿਆ ਹੋਇਆ ਹੈ। ਫਕੀਰ ਕਹਿੰਦਾ, ਮਾਤਾ ਜੀ ਬੈਠੋ, ਥੱਕੇ ਲੱਗਦੇ ਹੋ, ਆਰਾਮ ਕਰੋ, ਮੇਰਾ ਕਰਮ ਵਿਚਰਨਾ ਹੈ। ਫਕੀਰਾਂ ਦਾ ਕਿਹੜਾ ਕੋਈ ਪੱਕਾ ਟਿਕਾਣਾ ਹੁੰਦਾ ਹੈ? ਉਹ ਸ਼ਾਇਰ ਆਂਹਦਾ ਹੈ ਨਾ, ਕਾਸਿਦਾ ਹਮ ਫਕੀਰ ਲੋਗੋਂ ਕਾ एक ठिकाना नहीं कि तुझसे कहें।
ਹੁਣ ਮਾਤਾ ਜੀ ਟਿਕੇ ਰਹੇ, ਸੂਰਜ ਛਿਪਿਆ ਤੇ ਗੰਗੂ ਬ੍ਰਾਹਮਣ ਪਿੰਡ ਤੋਂ ਆ ਗਿਆ ਲੈਣ। ਮਾਤਾ ਜੀ ਨੂੰ ਨਾਲ ਲੈ ਗਿਆ, ਘਰ ਪਹੁੰਚਿਆ। ਅੱਲਾ ਯਾਰ ਖਾਂ ਕਹਿੰਦੇ ਨੇ, ਖੇੜੀ ਮੇਂ ਜਾ ਬਿਰਾਜੇ, ਯਹ ਅਲਕਿੱਸਾ ਸ਼ਾਮ ਕੋ, ਕੋਠਾ ਬ੍ਰਾਹਮਣ ਨੇ ਦਿਆ ਇੱਕ ਕਿਆਮ ਕੋ। ਇੱਕ ਰਾਤ ਗੰਗੂ ਦੇ ਘਰ ਇੱਕ ਕਮਰੇ 'ਚ, ਕੋਠੇ 'ਚ ਮਾਤਾ ਜੀ ਆਸਣ ਲਾਉਂਦੇ ਨੇ ਤੇ ਮਾਂ ਆਪਣੀ ਸੋਭੀ ਨੂੰ, ਗੰਗੂ ਬੇਈਮਾਨ ਕਹਿੰਦਾ, ਮਾਤਾ, ਮਾਤਾ ਗੁਜਰੀ ਕੋਲ ਖੁਰਜੀ ਐ ਮਾਇਆ ਦੀ ਭਰੀ, ਗਹਿਣਾ ਗੱਟਾ ਵੀ ਬਹੁਤ ਹੈ, ਦੋ ਚਾਰ ਪੀੜ੍ਹੀਆਂ ਭੁੱਖੇ ਨਹੀਂ ਮਰਦੇ ਆਪਾਂ, ਹੱਥ ਨਹੀਂ ਲਾਉਣਾ ਪਵੇਗਾ ਜੇ ਚੋਰੀ ਕਰ ਲਵਾਂ ਤੇ। ਤੂੰ ਰਾਤ ਖਾਣਾ ਇਹਨਾਂ, ਹੁਣ ਖਾਣਾ ਜ਼ਹਿਰ ਪਾ ਦੇ।
ਵਾਹਿਗੁਰੂ।
ਤੇ ਉਹ ਧਰਮੀ ਔਰਤ ਸੀ ਮਾਤਾ ਸੋਭੀ, ਉਹ ਕਹਿੰਦੀ, ਤੂੰ ਨਮਕ ਹਰਾਮ ਨਾ ਕਰ ਗੰਗੂ, ਜਿਸ ਘਰ ਦਾ ਲੂਣ ਖਾਧਾ ਹੋਵੇ ਉਹਦਾ ਬੁਰਾ ਨਹੀਂ ਚਿਤਵੀਦਾ, ਮੈਂ ਪਾਪ ਨਹੀਂ ਕਰਨਾ। ਖੈਰ, ਜੋ ਰੁੱਖਾ ਮਿੱਸਾ ਸੀ ਘਰ ਵਿੱਚ ਮਾਤਾ ਗੁਜਰੀ ਸਾਹਿਬਜ਼ਾਦਿਆਂ ਨੇ ਛਕਿਆ। ਰਾਤ ਆਰਾਮ ਵਿੱਚ ਨੇ, ਮਾਤਾ ਜੀ ਛਾਤੀ ਤੇ ਲੈ ਕੇ ਬਾਲਾਂ ਨੂੰ ਲੇਟੇ ਹੋਏ ਨੇ। ਗੰਗੂ ਨੇ ਅੱਖ ਬਚਾ ਕੇ ਮਾਇਆ ਦੀ ਖੁਰਜੀ ਉਠਾ ਲਈ, ਗਹਿਣਾ ਗੱਟਾ ਉਠਾ ਲਿਆ, ਟੋਆ ਪੁੱਟ ਕੇ ਸਭ ਕੁਝ ਦੱਬ ਦਿੱਤਾ। ਅੱਲਾ ਯਾਰ ਖਾਂ ਲਿਖਦੇ ਨੇ, माता के साथ डब्बा था एक ज़ेवरात का, ललचा जिसे था देख के जी बदसिफात का। कहते हैं जब के वक्त हुआ आधी रात का, जी में किया ना खौफ कुछ आका की मात का, मोहरों का भतरा और वो डिब्बा उड़ा गया, धोखे से बरहमन वो खजाना चुरा गया। ਇੱਦਾਂ ਉਹਨੇ ਖਜ਼ਾਨਾ ਚੋਰੀ ਕਰ ਲਿਆ। ਬਦਸਿਫਾਤ ਬੰਦਾ, ਔਗਣਾਂ ਨਾਲ ਭਰਿਆ ਬੰਦਾ, ਮਾਲਕਾਂ ਦਾ ਹੀ ਮਾਲ ਧਨ ਲੁੱਟ ਲਿਆ। ਗੁਰੂ ਗੋਬਿੰਦ ਸਿੰਘ ਜੀ ਦੇ ਹਜ਼ੂਰੀ ਕਵੀ ਦੁੰਨਾ ਸਿੰਘ ਹੰਡੂਰੀਆ ਨੇ ਵੀ ਲਿਖਿਆ ਹੈ, ਭਈ ਰੈਨ ਖੁਰਜੀ ਤਿਨ ਲੀਨੀ, ਜਾ ਕਰ ਚੋਏ ਮਹਿ ਗੱਡ ਦੀਨੀ। ਉਹ ਖੁਰਜੀ ਟੋਏ 'ਚ ਛੁਪਾ ਲਈ ਗਈ। ਇਹਨੂੰ ਗੁਰੂ ਗ੍ਰੰਥ ਸਾਹਿਬ ਕੀ ਆਂਹਦੇ ਨੇ? ਅਸੰਖ ਚੋਰ ਹਰਾਮਖੋਰ। ਬਹੁਤ ਨੇ ਅਕ੍ਰਿਤਕਣ ਜਿਹੜੇ ਨਮਕ ਖਾ ਕੇ ਹਰਾਮ ਕਰ ਦਿੰਦੇ ਨੇ। ਖੈਰ, ਇਹ 10 ਪੋਹ ਦੇ ਸਵੇਰੇ ਮਾਤਾ ਗੁਜਰੀ ਦੇ ਗੰਗੂ ਸਾਵੇਂ ਹੋਇਆ। ਮਾਤਾ ਜੀ ਕਹਿੰਦੇ, ਗੰਗਿਆ ਭਲਾ ਕੀਤਾ ਈ, ਮਾਇਆ ਸਾਂਭ ਲਈ, ਹਾਲਾਤ ਬੜੇ ਵਿਗੜੇ ਹੋਏ ਨੇ। ਕਹਿੰਦਾ, ਮਾਤਾ ਜੀ ਇਲਜ਼ਾਮ ਲਾਉਂਦੇ ਹੋ ਮੇਰੇ ਤੇ, ਮੈਂ ਮਾਇਆ ਵੇਖੀ ਵੀ ਨਹੀਂ, ਚੋਰ ਉਚੱਕਾ ਕੋਈ ਲੈ ਗਿਆ ਹੋਵੇਗਾ। ਇੱਕ ਤੇ ਤੁਹਾਨੂੰ ਪਨਾਹ ਦਿੱਤੀ ਹੈ, ਉਤੋਂ ਚੋਰ ਆਂਹਦੇ ਹੋ। ਮਾਤਾ ਜੀ ਕਹਿੰਦੇ, ਗੰਗਿਆ ਮੈਂ ਅੱਖਾਂ ਨਾਲ ਵੇਖਿਆ ਤੂੰ ਮਾਇਆ ਸਾਂਭੀ ਹੈ, ਮੈਂ ਤੈਨੂੰ ਚੋਰ ਨਹੀਂ ਆਖਿਆ। ਝੂਠਾ ਬੰਦਾ ਨਾ, ਈਗੋ ਤੇ ਜਦੋਂ ਚੋਟ ਹੁੰਦੀ ਹੈ, ਅਹੰਕਾਰ ਤੇ ਚੋਟ ਹੁੰਦੀ ਹੈ, ਤੜਪਦਾ ਬੜਾ ਹੈ। ਕਹਿੰਦਾ, ਮਾਤਾ ਜੀ ਅਲਫਾਜ਼ ਬਦਲੇ ਨੇ, ਵਾਕਸ਼ਲ ਵਰਤਦੇ ਹੋ, ਕਹਿੰਦੇ ਹੋ ਮਾਇਆ ਸਾਂਭੀ ਹੈ, ਅਸਲ ਵਿੱਚ ਤੁਹਾਡੀ ਭਾਵਨਾ ਅੰਦਰੋਂ ਉਹੀ ਹੈ ਜੋ ਮੈਂ ਸਮਝ ਰਿਹਾ, ਤੁਸੀਂ ਮੈਨੂੰ ਚੋਰ ਸਮਝ ਰਹੇ ਹੋ। ਨਾਲੇ ਤੇ ਮੈਂ ਖਤਰਾ ਮੁੱਲ ਲਿਆ ਤੁਹਾਨੂੰ ਪਨਾਹ 'ਚ ਰੱਖ ਕੇ, ਸਰਕਾਰ ਨਾਲ ਮੱਥਾ ਲਾਇਆ, ਮੁਸ਼ਕਲ ਵਿੱਚ ਪਵਾਂਗਾ, ਤੇ ਤੁਸੀਂ ਸਰੋਪਾ ਪਾ ਹੀ ਦਿੱਤਾ ਚੋਰ ਕਹਿ ਕੇ। ਮੈਂ ਚੱਲਿਆ ਚੌਧਰੀ ਦੇ ਕੋਲ, ਤੁਹਾਨੂੰ ਗ੍ਰਿਫਤਾਰ ਕਰਵਾਵਾਂਗਾ। ਨੀਤੀ ਤੇ ਅੱਗੇ ਇਹਨੇ ਧਾਰੀ ਹੋਈ ਸੀ, ਪੈਸੇ ਲੁਕੋ ਲਏ ਨੇ, ਹੁਣ ਸਰਕਾਰ ਕੋਲੋਂ ਇਨਾਮ ਲੈਣਾ ਚਾਹੁੰਦਾ ਹੈ। ਮਾਤਾ ਜੀ ਕਹਿੰਦੇ, ਗੰਗਿਆ ਲਾਲਚ ਨਾ ਕਰ, ਜਿੰਨਾ ਸਰਕਾਰ ਨੇ ਤੈਨੂੰ ਇਨਾਮ ਦੇਣਾ, ਗੁਰੂ ਗੋਬਿੰਦ ਸਿੰਘ ਤਾਈਂ ਉਹਦਾ ਪਰਿਵਾਰ ਪਹੁੰਚਾ ਦੇ, ਮੂੰਹੋਂ ਮੰਗਿਆ ਇਨਾਮ ਮਿਲ ਜਾਣਾ ਤੈਨੂੰ। ਤੇ ਰਹੀ ਆ ਖੁਰਜੀ ਜਿਹੜੀ ਤੂੰ ਉਠਾਈ ਹੈ, ਮੈਨੂੰ ਮਾਇਆ ਦਾ ਲਾਲਚ ਕੋਈ ਨਹੀਂ, ਰਸਤੇ ਦੇ ਖਰਚੇ ਲਈ ਸੀ। ਮੈਂ ਮਾਇਆ ਸਾਂਭ ਕੇ ਕੀ ਕਰਨੀ ਹੈ, ਮੈਂ ਤੇ ਸਿਰ ਦਾ ਸਾਈਂ ਨਹੀਂ ਸਾਂਭਿਆ। ਭਾਰਤ ਵਰਸ਼ ਦੇ ਸਨਾਤਨ ਮਤ ਨੂੰ ਬਚਾਉਂਦਿਆਂ ਗੁਰੂ ਤੇਗ ਬਹਾਦਰ ਸਾਹਿਬ ਸ਼ਹਾਦਤ ਦੀ ਅਵਧੀ ਮਾਣ ਗਏ। ਮੈਂ ਆਪ ਵਿਧਵਾ ਹੋ ਕੇ ਭਾਰਤ ਦੀਆਂ ਲੱਖਾਂ ਮਾਈਆਂ ਨੂੰ ਰੰਡੀਆਂ ਹੋਣੋਂ ਬਚਾਇਆ ਹੈ। ਮੇਰੀ ਪਕੜ ਨਾ ਮਾਇਆ ਤੇ ਹੈ, ਨਾ ਹੋਰ ਕਿਧਰੇ ਸੰਸਾਰ ਵਿੱਚ ਹੈ। ਤੈਨੂੰ ਮਾਇਆ ਲੋੜੀਂਦੀ ਹੈ, ਤੂੰ ਰੱਖ ਛੱਡ, ਪਰ ਰੌਲਾ ਨਾ ਪਾ। ਇਹ ਨਹੀਂ ਟਲਿਆ, ਦੌੜਿਆ ਗਿਆ ਸਹੇੜੀ ਪਿੰਡ ਦੇ ਚੌਧਰੀ ਕੋਲ। ਚੌਧਰੀ ਨੂੰ ਸ਼ਿਕਾਇਤ ਕਰਦਾ ਹੈ, ਉਹਨੇ ਕੁਝ ਕਰਿੰਦੇ ਘੱਲੇ ਵੀ ਜਾ ਕੇ ਗੰਗੂ ਦੇ ਘਰ ਪਹਿਰਾ ਲਾਓ, ਕਿਤੇ ਮਾਤਾ ਗੁਜਰੀ ਸਾਹਿਬਜ਼ਾਦਿਆਂ ਲੈ ਕੇ ਦੌੜ ਨਾ ਜਾਵੇ। ਆਪ ਗੰਗੂ ਨੂੰ ਨਾਲ ਲੈਂਦਾ, ਇੱਥੋਂ 3 ਕਿਲੋਮੀਟਰ ਮੋਰਿੰਡਾ ਥਾਣਾ ਹੈ ਸਹੇੜੀ ਪਿੰਡ ਤੋਂ। 10 ਪੋਹ ਨੂੰ ਉੱਥੇ ਸ਼ਿਕਾਇਤ ਕਰਦੇ ਨੇ ਤੇ ਜਾ ਕੇ ਉੱਥੇ ਦੋ ਰੰਗੜ ਭਾਈ ਜਿਹੜੇ ਥਾਣੇ ਦੇ ਵਿੱਚ ਆਗੂ ਨੇ, ਜਾਨੀ ਖਾਂ ਮਾਨੀ ਖਾਂ, ਉਹਨਾਂ ਨੂੰ ਕਹਿੰਦੇ ਨੇ ਵੀ ਗੁਰੂ ਪਰਿਵਾਰ ਗ੍ਰਿਫਤਾਰ ਕਰਵਾਉਣੇ ਆ, ਸਾਨੂੰ ਇਨਾਮ ਦਿਓ।